ਉਹਨਾਂ ਦੇ ਪੀੜ੍ਹੀ ਦਾ ਜੋ ਬੰਦਾ ਚੜ੍ਹਾਈ ਕਰਦਾ ਹੈ, ਉਹਨੂੰ ਤਿੰਨ ਦਿਨ ਪਹਿਲਾਂ ਅਫਾਰੇ ਦਾ ਰੋਗ ਹੋ ਜਾਂਦਾ ਹੈ। ਤੇ ਅਫਾਰੇ ਦੇ ਰੋਗ ਨਾਲ ਵੀ ਮਰਦਾ ਹੈ, ਸਤਿਗੁਰੂ ਹੁੰਦੇ ਸੀ। ਤੇ ਉੱਥੇ ਜਾ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਟਿੱਬੀ ਦੇ ਉੱਤੇ, ਝਾੜਾਂ ਦੇ ਉੱਤੇ ਆਪਣੇ ਜੋ ਸਨ ਸ਼ਸਤਰ ਤਿਆਰ ਹੋ ਕੇ, ਤਿਆਰ ਬਰ ਹੋ ਕੇ ਬੈਠ ਗਏ। ਤੇ ਇਧਰੋਂ ਘਰੋਂ ਮਿਹਣੇ ਦੇ ਨਾਲ ਜੋ ਸੰਤਾਪਿਤ ਸਨ ਚਾਲੀ ਸਿੱਖ, ਸੋ ਉਹ ਆਏ ਤੇ ਉਹਨਾਂ ਦੇ ਨਾਲ ਜੂਝ ਕੇ ਗੁਰੂ ਪਿਆਰਿਓ ਸ਼ਹੀਦੀਆਂ ਦੇ ਜਾਮ ਦਿੱਤੇ। ਸੋ ਚਾਲੀ ਦੇ ਚਾਲੀ ਜੂਝਦੇ ਹੋਏ ਜ਼ਖਮੀ ਹੋ ਗਏ। ਤੇ ਜੋ ਮਾਤਾ ਭਾਗ ਕੌਰ ਸੀ, ਉਹ ਵੀ ਜੂਝਦੀ ਹੋਈ ਜ਼ਖਮੀ ਹੋ ਗਈ। ਇੱਕ ਪਾਸੇ ਉਹ ਬੇਹੋਸ਼ ਹੋਈ ਪਈ ਸੀ। ਤਾਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਵੇਖਿਆ ਕਿ ਜੋ ਫੌਜ ਸਾਡੇ ਵੱਲ ਵਧ ਕੇ ਆ ਰਹੀ ਸੀ, ਉਹ ਸਾਡੇ ਤੱਕ ਪਹੁੰਚੀ ਕਿਉਂ ਨਹੀਂ? ਸੋ ਡੇਰਾ ਦੇ ਜਾ ਕੇ ਸਿੱਖ ਥੱਲੇ ਆਏ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਇੱਕ ਸਿੱਖ ਦੇ ਨਾਲ ਵੀਹ ਵੀਹ ਤੀਹ ਤੀਹ ਜੋ ਮੁਗਲ ਹਨ ਦੁਸ਼ਮਣਾਂ ਦੇ, ਉਹ ਮਾਰੇ ਪਏ ਹਨ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਿਸ ਦੇ ਕੋਲੇ ਜਾਨ ਸੰਦ, ਤਾਂ ਉਸ ਨੂੰ ਕਹਿੰਦੇ ਸਨ, ਜਿਸ ਨੇ ਜਿੰਨੀ ਅੱਗੇ ਹੋ ਕੇ ਯੁੱਧ ਲੜਿਆ ਸੀ, ਇਹ ਮੇਰਾ ਦਸ ਹਜ਼ਾਰੀ, ਇਹ ਮੇਰਾ ਵੀਹ ਹਜ਼ਾਰੀ, ਤੇ ਜਿਹੜਾ ਅੱਗੇ ਹੋ ਕੇ ਲੜਿਆ ਸੀ ਇਸ ਨੂੰ ਇਹਦੀ ਸਰਦਾਰੀ ਲੱਖਾਂ ਤੇ ਹੋਏਗੀ। ਤਾਂ ਆਖਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੋ ਮਹਾਂ ਸਿੰਘ ਸੀ, ਉਸਦੇ ਕੋਲੇ ਪਹੁੰਚੇ। ਉਸਦੇ ਜੋ ਪ੍ਰਾਣ ਸਨ ਉਹ ਹਜੇ ਸਰੀਰ ਨੂੰ ਛੱਡ ਕੇ ਨਹੀਂ ਗਏ ਸਨ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਗੁਰੂ ਪਿਆਰਿਓ ਉਸਦਾ ਜੋ ਚਿਹਰਾ ਆਪਣੀ ਗੋਦ ਦੇ ਵਿੱਚ ਲਿਆ ਤੇ ਉਸਨੂੰ ਕਹਿਣ ਲੱਗੇ ਕਿ ਦੱਸ ਮਹਾਂ ਸਿਆਂ, ਕਿ ਤੈਨੂੰ ਅਸੀਂ ਸੱਚਖੰਡ ਦੀ ਸਰਦਾਰੀ ਦੇ ਦਈਏ? ਤਾਂ ਗੁਰਮੁਖ ਪਿਆਰੋ ਮਹਾਂ ਸਿੰਘ ਜੋ ਗੁਰਮੁਖ ਤੋਂ ਬੇਮੁਖ ਸੀ, ਗੁਰੂ ਤੋਂ ਬੇਦਾਵਾ ਲੈ ਕੇ ਆਇਆ ਸੀ, ਉਹਨਾਂ ਤੇ ਸੈਣ ਸਨ ਸਾਰਿਆਂ ਤੇ। ਤਾਂ ਉਹ ਕਹਿਣ ਲੱਗਾ ਕਿ ਸੱਚੇ ਪਾਤਸ਼ਾਹ, ਜੇ ਤੁਸੀਂ ਤੁਰਤੇ ਹੋ ਤਾਂ ਸਾਡਾ ਜੋ ਬੇਦਾਵੇ ਵਾਲਾ ਕਾਗਜ਼ ਹੈ ਇਹ ਪਾੜ ਦਿਓ। ਦੇਖੋ ਗੁਰਮੁਖ ਪਿਆਰੋ, ਇਹ ਜੋ ਜੰਗ ਹੈ, ਹਾਲਾਂਕਿ ਆਪਾਂ ਦਿਹਾੜਾ ਇਹ ਮਾਘ ਦੇ ਮਹੀਨੇ ਵਿੱਚ ਮਨਾਉਂਦੇ ਹਾਂ ਕਿਉਂਕਿ ਪਾਣੀ ਦੀ ਬਹੁਤ ਤੰਗੀ ਸੀ ਉਸ ਵੇਲੇ। ਇਹ ਵਾਸਤਵ ਦੇ ਵਿੱਚ ਇਹ ਜੋ ਦਿਹਾੜਾ ਛਾਕਾ ਹੈ ਇਹ ਬਾਈ ਮਾਰਚ ਦਾ ਹੈ ਤੇ ਉਸ ਸਮੇਂ ਗਰਮੀ ਸੀਗੀ। ਤਾਂ ਉਹ ਗਰਮੀ ਦੇ ਸੰਤਾਪ ਤੋਂ ਝੱਲਦੇ ਹੋਏ ਜੋ ਵਜ਼ੀਰ ਖਾਨ ਦੇ ਜੋ ਸੈਨਿਕ ਸਨ ਉਹ ਭੁੱਖ ਤੋਂ ਤੰਗ ਹੋ ਕੇ ਹੀ ਪਿਛਾਂਹ ਮੁੜੇ ਸਨ ਤੇ ਉਹ ਆਪਣੇ ਖੱਟੜ ਹੋਏ ਸੈਨਿਕਾਂ ਨੂੰ ਨਾਲ ਵੀ ਨਹੀਂ ਲਗਾਇਆ ਸੀਗਾ ਵਜ਼ੀਰ ਖਾਨ। ਤਾਂ ਗੁਰੂ ਪਿਆਰੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਜਦੋਂ ਉਹਨਾਂ ਦਾ ਚਿਹਰਾ ਪੂੰਝਿਆ ਤਾਂ ਉਹ ਕਹਿਣ ਲੱਗੇ, ਸੱਚੇ ਪਾਤਸ਼ਾਹ, ਤੁਸੀਂ ਉਹਦਾ ਬੇਦਾਵੇ ਵਾਲਾ ਕਾਗਜ਼ ਪਾੜ ਦਿਓ। ਹੁਣ ਚਮਕੌਰ ਦੀ ਗੜ੍ਹੀ ਤੋਂ ਲੈ ਕੇ ਲੱਖ ਤੱਕ, ਸੱਤ ਕੋਹ ਤੋਂ ਲੈ ਕੇ ਤੇਰਾਂ ਕੋਹ ਤੱਕ ਆਪਾਂ ਇਤਿਹਾਸ ਪੜ੍ਹਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸਾਰਾ ਪਰਿਵਾਰ ਵਿਛੜ ਗਿਆ, ਜਿਸ ਦੇ ਵਿੱਚ ਮਾਤਾ ਜੀ, ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ, ਦੋ ਵੱਡੇ ਸਾਹਿਬਜ਼ਾਦੇ ਜੰਗ ਵਿੱਚ ਸ਼ਹੀਦ ਹੋ ਗਏ। ਕੁਝ ਵੀ ਨਹੀਂ ਰਿਹਾ ਉਸ ਸੱਚੇ ਪਾਤਸ਼ਾਹ ਕੋਲ, ਲੇਕਿਨ ਅਕਾਲ ਪੁਰਖ ਦੀ ਜੋਤ ਉਹਨਾਂ ਦੇ ਅੰਦਰ ਵਿਰਾਜਮਾਨ ਸੀ। ਉਹ ਬੇਦਾਵੇ ਵਾਲਾ ਕਾਗਜ਼ ਅਜੇ ਉਹਨਾਂ ਕੋਲ ਸੀ। ਇਹਨੂੰ ਕਹਿੰਦੇ ਹਨ ਗੁਰੂ ਪਿਆਰਿਓ ਕਿ ਸੱਚਾ ਗੁਰੂ। ਜੇ ਆਪਾਂ ਸਿੱਖ ਜਨ ਹਾਂ, ਇਹ ਭੁੱਲਣਹਾਰ ਹਾਂ, ਤੇ ਸਤਿਗੁਰਾਂ ਦਾ ਬਚਨ ਹੈ, ਜੇ ਕੋ ਬੋਲੇ ਬੇਮੁਖ ਹੋਵੈ, ਬਿਨ ਸਤਿਗੁਰ ਮੁਖ ਨਾ ਪਾਵੈ। ਪਾਵੈ ਮੁਖ ਨਾ ਬੋਲੈ ਕੋਈ, ਉੱਤਰ ਬੋਲਤ ਨ ਜਾਏ, ਅਨੇਕ ਜੋਤੀ ਭਰਮਾਵੈ, ਤਿਨ ਸਤਿਗੁਰ ਮੁਖ ਨਾ ਪਾਏ। ਫਿਰ ਮੁਖ ਪਾਏ ਲਾਲ ਚਰਨੀ, ਸਤਿਗੁਰ ਸ਼ਬਦ ਸੁਣਾਏ, ਕਹੈ ਨਾਨਕ ਵਿਚਾਰ ਦੇਖੋ, ਗੁਰ ਸਤਿਗੁਰ। ਇਹ ਬੇਮੁਖ ਤਾਂ ਹੋ ਗਏ ਸਨ, ਲੇਕਿਨ ਇਹਨਾਂ ਵਾਸਤੇ ਸਤਸੰਗ ਦੇ ਜੋ ਦਰਵਾਜ਼ੇ ਸਨ, ਉਹ ਗੁਰੂ ਪਿਆਰੇ ਬੰਦ ਹੋ ਗਏ। ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਬੇਦਾਵੇ ਵਾਲਾ ਕਾਗਜ਼ ਪਾੜਿਆ, ਤਾਂ ਸਾਰੇ ਦੇ ਸਾਰੇ ਸਤਸੰਗ ਦੇ ਵਿੱਚ ਬੇਦਾਵਾ ਹੋ ਗਏ। ਇਹ ਪੂਰਾ ਗੁਰੂ ਹੀ ਗੁਰੂ ਪਿਆਰਿਓ ਕਰ ਸਕਦਾ ਹੈ। ਜੋ ਭੋਲਾ ਗੁਰੂ ਹੈ, ਇਹ ਨਹੀਂ ਕਰ ਸਕਦਾ। ਸਤਿਗੁਰਾਂ ਦੇ ਬਾਣੀ ਵਿੱਚ ਪ੍ਰਮਾਣ ਆਉਂਦੇ ਹਨ ਕਿ ਬਿਨ ਸਤਿਗੁਰ ਕੋ ਨਾਉ।
ਸਬਜ਼ੀਆਂ ਲਿਆਉਣ ਬਾਅਦ ਸਬਜ਼ੀਆਂ ਲਿਆ ਕਿੱਥੇ ਆ?
ਉਧਰ ਬੈਠੋ ਬਾਈ, ਉਹ ਮ- ਚਾਚੀ, ਉਹ ਉੱਥੇ ਬੈਠੋ, ਉੱਥੇ। ਇੱਕ ਥਾਲ ਨਹੀਂ।